ਸਰ, ਇਹ J&K ਦੀ ਪਾਲਿਸੀ 'ਚ ਮਨਾ ਹੈ, ਪੰਜਾਬ ਦੀ ਪਾਲਿਸੀ ਕੁਝ ਨਹੀਂ ਕਹਿੰਦੀ ਇਸ ਬਾਰੇ। ਨਾ ਮਨਾ ਨਾ ਹਾਂ ਹੈ ਆਪਾਂ।
ਨਹੀਂ, ਇਹਦੇ ਡਾਇਰੈਕਟ ਤੇ ਕਰ ਹੀ ਨਹੀਂ ਸਕਦੇ, ਨਾਲ ਇਹ ਆਪਣਾ ਰੇਨਿੰਗ ਸੀਜ਼ਨ ਹੈ, ਇਹਦੇ ਵਿੱਚ ਕਿੱਦਾਂ ਮਾਈਨਿੰਗ ਹੋ ਸਕਦੀ ਹੈ? HSN code 2517 ਹੈ, ਤੁਸੀਂ ਕਰਕੇ ਦੇਖੋ, ਉਹਨੂੰ ਭਾਵੇਂ ਗੂਗਲ 'ਚ ਪਾ ਕੇ ਦੇਖੋ, ਇਹਦੇ 'ਚ ਉਹਦਾ ਗਟਕਾ ਉਹਦਾ ਸਾਈਜ਼ ਹੈ ਜਿਹੜਾ ਆਪਣੀ ਕਿਹੜਾ MM ਕਿੰਨਾ, ਉਹ ਲਿਆ ਸਕਦੇ ਹੋ, ਨਾ ਕਿ ਰਾਅ ਮਟੀਰੀਅਲ। ਇਹ ਬਿਲਕੁਲ ਰਾਅ ਮਟੀਰੀਅਲ ਦੇਖੋ, ਪੁੱਟ ਕੇ ਲਿਆ ਕਰਦੇ ਸਾਹਮਣੇ ਇੱਥੋਂ।
ਸਰ, ਪੰਜਾਬ ਦੀ ਪਾਲਿਸੀ ਹੈ ਹੀ ਨਹੀਂ ਵੀ।
ਨਹੀਂ, ਪੰਜਾਬ ਦੀ ਪਾਲਿਸੀ ਤੁਸੀਂ ਦੱਸੋ, ਇਸ ਟਾਈਮ ਦੇ ਵਿੱਚ ਰੇਨਿੰਗ ਸੀਜ਼ਨ ਦੇ ਵਿੱਚ ਇੱਥੋਂ ਪੁੱਟ ਸਕਦੇ ਆ?
ਸੇਮ ਇਦਾਂ ਦੀ ਟਿੱਪਰ ਸੀਗੀ, ਉਹਦੇ ਉੱਪਰ ਜੁਰਮਾਨਾ ਕੀਤਾ ਗਿਆ ਸੀਗਾ ਡਿਪਾਰਟਮੈਂਟ ਵੱਲੋਂ। ਅੱਜ ਡਿਪਾਰਟਮੈਂਟ ਕਹਿ ਰਿਹਾ ਕਿ ਇਹ ਜਾਇਜ਼ ਹੈਗਾ ਜੀ, ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਵੀ ਕੋਈ ਡਿਪਾਰਟਮੈਂਟ ਦਾ ਬੰਦਾ ਇਹਨੇ ਮਾਈਨਿੰਗ ਜਿਹੜੇ ਮਾਫੀਆ ਨਾਲ ਰਲੇ ਦਾ ਹੋਏਗਾ, ਉਹਦੇ ਤੇ ਵੀ ਅਸੀਂ ਐਕਸ਼ਨ।
ਮੈਂ ਲਾਸਟ ਟਾਈਮ ਵੀ ਤੁਹਾਨੂੰ ਕਿਹਾ ਸੀਗਾ ਕਿ RBM ਦੇ ਉੱਪਰ GST ਲਾਗੂ ਹੁੰਦੀ ਹੈ। ਟਿੱਪਰਾਂ ਮੰਨ ਲਓ ਕਿ ਜੇ ਸਹੀ ਨੇ, ਇੱਧਰੋਂ ਆ ਰਹੀਆਂ ਨੇ, ਫਿਰ ਬਾਕੀ ਟਿੱਪਰਾਂ ਵਾਪਸ ਕਿਉਂ ਮੁੜ ਗਈ? ਇਹ ਗੱਲ ਤੇ ਨਹੀਂ ਤੁਸੀਂ ਪਹਿਲਾਂ ਫੋਨ ਕਰਕੇ ਫਿਰ ਹੀ ਆਉਂਦੇ ਹੋ ਡਿਪਾਰਟਮੈਂਟ ਨੂੰ ਕਿ ਤੁਸੀਂ ਆਪਣੀ ਗੱਡੀਆਂ ਪਿੱਛੇ ਰੋਕ ਲਓ?
ਇੱਦਾਂ ਦਾ ਕੁਛ ਨਹੀਂ ਹੈਗਾ।
ਮੈਨੂੰ ਇਦਾਂ ਹੀ ਲੱਗਦਾ ਹਮੇਸ਼ਾ। ਜੇ ਸਵੇਰੇ ਆਪਾਂ ਇੱਥੇ ਆਏ ਹਾਂ, ਕੋਈ ਬੂਥ ਤੇ ਕੋਈ ਬੰਦਾ ਨਹੀਂ ਬੈਠਾ ਹੋਇਆ, ਟਿੱਪਰਾਂ ਪਾਰ ਜਾ ਰਹੀਆਂ, ਕੋਈ ਚੈੱਕ ਨਹੀਂ ਕਰ ਰਿਹਾ। ਇਸ ਰਸਤੇ ਦਾ ਇਸਤੇਮਾਲ ਕਰ ਸਕਦੇ ਨੇ ਟਿੱਪਰ ਵਾਲੇ ਜਾਂ ਨਹੀਂ, ਇਸ ਗੱਲ ਦਾ ਜਵਾਬ ਦਿਓ।
ਉਹ ਰਸਤੇ ਦਾ ਬਾਰੇ ਕੁਝ ਕਹਿ ਨਹੀਂ ਸਕਦੇ, ਨਾਕਾ ਜਿਹੜਾ ਹੈਗਾ।
ਹਮੇਸ਼ਾ ਤੁਸੀਂ ਇਹੀ ਕਹਿੰਦੇ ਹੋ ਕਿ ਕੁਛ ਨਹੀਂ ਕਹਿ ਸਕਦੇ, ਕਹੋਗੇ ਕਦੋਂ ਤੁਸੀਂ? ਇਸ ਵੇਲੇ ਆਪਾਂ ਫਿਰ ਬੇਹੜੀ ਬਜ਼ੁਰਗ ਦਰਿਆ ਦੇ ਵਿੱਚ ਮੌਜੂਦ ਆ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੀਆਂ ਟਿੱਪਰਾਂ ਨੇ J&K ਦੇ ਵਿੱਚੋਂ ਪੰਜਾਬ ਦੇ ਵਿੱਚ ਗਲਤ ਤਰੀਕੇ ਦੇ ਨਾਲ ਦਾਖਲ ਹੋ ਰਹੀਆਂ ਨੇ ਤੇ ਹਰ ਵਾਰ ਦੀ ਤਰ੍ਹਾਂ ਡਿਪਾਰਟਮੈਂਟ ਜਿਹੜਾ ਉਹ ਅੱਜ ਵੀ ਲੇਟ ਪਹੁੰਚਿਆ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਠਾਕੁਰ ਅਮਿਤ ਸਿੰਘ ਮੰਟੂ ਵੱਲੋਂ ਇੱਥੇ ਮੌਕੇ ਤੇ ਆ ਕੇ ਜਿਹੜੀਆਂ ਗੱਡੀਆਂ ਪਕੜੀਆਂ ਗਈਆਂ ਨੇ। ਹਾਲਾਂਕਿ ਇੱਕ ਗੱਡੀ ਜਿਹੜੀ ਇੱਥੇ ਕਾਬੂ ਆਈ ਹੈ, ਬਾਕੀ ਗੱਡੀਆਂ ਜਿਹੜੀਆਂ ਬੈਕ ਕਰਕੇ J&K ਵਿੱਚ ਚਲ ਗਈਆਂ ਸੀਗੀਆਂ। ਡਿਪਾਰਟਮੈਂਟ ਤੋਂ ਜੇਈ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਇਸ ਵੇਲੇ ਜਿਹੜੀ ਆ ਉਹ ਫੀਤਾ ਜਿਹੜਾ ਉਹ ਸਮਾਨ ਨੂੰ, ਮਾਲ ਨੂੰ ਮਾਰਿਆ ਜਾ ਰਿਹਾ, ਉਹ ਚੈੱਕ ਕੀਤਾ ਜਾ ਰਿਹਾ ਕਿ ਕਿੰਨਾ ਸਮਾਨ ਜਿਹੜਾ ਆ ਉਹ ਪਾਰੋਂ ਆਇਆ। ਹਾਲਾਂਕਿ ਡਿਪਾਰਟਮੈਂਟ ਵੱਲੋਂ GST farm ਦੇਣ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਅਣਗਹਿਲੀ ਜਿਹੜੀ ਹੈ ਡਿਪਾਰਟਮੈਂਟ ਵੱਲੋਂ ਵਰਤੀ ਜਾ ਰਹੀ ਹੈ। ਠਾਕੁਰ ਅਮਿਤ ਸਿੰਘ ਮੰਟੂ ਪਹੁੰਚੇ ਨੇ, ਗੱਲਬਾਤ ਕਰਾਂਗੇ। ਮੰਟੂ ਜੀ, ਤੁਸੀਂ ਪਹੁੰਚੇ ਉੱਥੇ, ਪਹਿਲਾਂ ਵੀ ਆਏ ਸੀਗੇ, ਕੰਮ ਦੁਬਾਰਾ ਸ਼ੁਰੂ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲੇ ਹੀ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਜਿਹੜੀ ਹਰ ਵਾਰ ਗੱਲ ਆ ਰਹੀ ਹੈ ਵੀ ਜਿਹੜੀ ਇਨਲੀਗਲ ਤਰੀਕੇ ਨਾਲ ਜਿਹੜੀ ਮਾਈਨਿੰਗ ਕੀਤੀ ਜਾ ਰਹੀ ਹੈ, ਉਹਦੇ ਵੱਲੋਂ ਲੋਕਾਂ ਦੇ ਵੱਲੋਂ ਵੀ ਕਾਫੀ ਰੋਸ਼ ਹੈ।
ਜੀ। ਜੀ।
ਸੋ ਮੈਂ ਪਹਿਲੇ ਵੀ ਇੱਥੇ ਆਇਆ ਸੀ, ਪਹਿਲੇ ਵੀ ਦੋ ਗੱਡੀਆਂ ਫੜੀਆਂ ਸੀ, ਜਿਹਦੇ ਵਿੱਚ ਉਹਨਾਂ ਨੇ RBM ਜਿਹੜਾ ਡਾਇਰੈਕਟ ਗੱਡੀਆਂ ਦੇ ਵਿੱਚ ਲੋਡ ਕਰਕੇ ਲਿਆ ਰਹੇ ਆ।
ਜੀ। ਜੀ।
ਕਿਉਂਕਿ ਇਹ ਦੱਸਦੇ ਵੀ ਅਸੀਂ J&K ਲਿਆ ਰਹੇ ਹਾਂ, ਪਰ ਇਹ ਜਿੱਥੇ ਵੀ ਇਹਨਾਂ ਨੂੰ ਤਾਂ ਦਾਅ ਲੱਗੇ ਉੱਥੇ ਲਾ ਲੈਂਦੇ ਆ। ਚਾਹੇ ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਦੇਖਿਆ ਵੀ ਉੱਥੇ ਮਸ਼ੀਨਾਂ ਲਾ ਕੇ ਗੱਡੀਆਂ ਭਰ ਲੈਂਦੇ ਆ।
ਜੀ।
ਸੋ ਅੱਜ ਵੀ ਅਸੀਂ ਮੌਕੇ ਤੇ ਆ ਕੇ ਗੱਡੀ ਇੱਥੇ ਫੜੀ ਹੈ ਇੱਕ।
ਜੀ।
ਬਾਕੀ ਜਿਹੜੀਆਂ ਪਿੱਛੋਂ ਗੱਡੀਆਂ ਆ ਰਹੀਆਂ, 15-20 ਗੱਡੀਆਂ ਉਹ ਪਿੱਛੋਂ ਵਾਪਸ ਹੋ ਗਈਆਂ।
ਜੀ। ਕਿਤੇ ਨਾ ਕਿਤੇ ਗਲਤ ਲੱਗਦਾ ਨਾ, ਗਲਤ ਨਾ ਬੰਦੇ।
ਸੋ ਮੇਰੇ ਕਹਿਣ ਦਾ ਮਤਲਬ ਵੀ ਦੱਸ ਰਹੇ ਵੀ ਕਿ GST bill ਇਹਦੇ ਜੇਬ 'ਚ ਸਵੇਰੇ ਪਾ ਦਿੱਤਾ ਜਾਂਦਾ, ਸ਼ਾਮ ਤੱਕ ਇਹ ਗੱਡੀਆਂ ਲੈ ਕੇ ਫਿਰਦੇ ਰਹਿੰਦੇ ਆ।
ਜੀ, ਜੀ। ਜੀ।
ਜਦ ਕਿ ਜਿਹੜਾ GST ਉਹ RBM ਤੇ ਮੇਰੇ ਖਿਆਲ 'ਚ ਨਹੀਂ ਹੁੰਦਾ, ਜੋ ਜਿੱਥੋਂ ਤੱਕ ਮੇਰੀ ਸੋਚ ਹੈ।
ਲਾਗੂ ਨਹੀਂ ਹੁੰਦਾ। ਜੀ, ਜੀ।
ਸੋ ਇਹ ਜਿਹੜਾ ਬਿੱਲ ਹੈ, ਇਹ ਆਪਣਾ GST ਦਾ ਬਿੱਲ ਦੇ ਕੇ ਵੀ ਫਿਨਿਸ਼ ਗੁੱਡ ਦਾ ਜਿਹੜਾ ਲੈ ਕੇ ਵੀ ਆ ਰਹੇ ਆ ਉੱਥੇ, ਲੇਕਿਨ ਮੌਕੇ ਤੇ ਰਾਅ ਮਟੀਰੀਅਲ ਉੱਥੋਂ ਲੈ ਕੇ ਆ ਰਹੇ ਆ।
ਜੀ। ਜੀ।
ਸੋ ਇਹ ਬਿਲਕੁਲ ਮੈਨੂੰ ਲੱਗਦਾ ਵੀ ਗਲਤ ਤਰੀਕੇ ਨਾਲ ਇਨਲੀਗਲ ਮਾਈਨਿੰਗ ਹੋ ਰਹੀ ਹੈ।
ਜੀ।
ਸੋ ਅੱਜ ਜੋ ਦੇਖੋ ਵੀ ਤੁਸੀਂ ਰੇਨਿੰਗ ਸੀਜ਼ਨ ਹੈ, ਰੇਨਿੰਗ ਸੀਜ਼ਨ ਦੇ ਵਿੱਚ ਤੇ ਵੈਸੇ ਵੀ ਜਿਹੜੀ ਬੈਨ ਹੈ ਕਿਤੋਂ ਵੀ ਮਾਈਨਿੰਗ ਕਰਨੀ।
ਜੀ। ਜੀ ਜੀ ਮਾਈ ਜੀ।
ਸੋ ਮੈਂ ਇਹੀ ਬਾਰ-ਬਾਰ ਇਹਨਾਂ ਨੂੰ ਪਹਿਲੇ ਵੀ ਮੈਂ ਆਗਾਹ ਕੀਤਾ ਸੀ ਵੀ ਇਹ ਇਸ ਤਰ੍ਹਾਂ ਦੇ ਜਿਹੜੇ ਕੰਮ ਹੈ ਬੰਦ ਕਰੋ।
ਜੀ, ਜੀ।
ਸੋ ਉਹਦੇ ਬਾਵਜੂਦ ਵੀ 2-4 ਦਿਨ ਇਹ ਬੰਦ ਕਰਕੇ ਫੇਰ ਕੰਮ ਸ਼ੁਰੂ ਕਰਦੇ ਆ। ਸੋ ਇਹ ਪੂਰੇ ਧਿਆਨ ਦੇ ਵਿੱਚ ਹੈ। ਹੁਣ ਤੇ ਅਸੀਂ ਡੇਲੀ ਇੱਥੇ ਆ ਕੇ ਪੂਰੇ ਜਿੰਨੇ ਵੀ ਜ਼ਿਲ੍ਹੇ ਦੇ ਵਿੱਚ ਜਿੱਥੇ ਵੀ ਕੋਈ ਗਲਤ ਤਰੀਕੇ ਦੀ ਮਾਈਨਿੰਗ ਹੋ ਰਹੀ ਹੈ, ਅਸੀਂ ਜਾ ਕੇ ਉੱਥੇ ਇਹਨਾਂ ਦੀ ਜਿਹੜੀ ਨਕੇਲ ਕੱਸਾਂਗੇ। ਸੋ ਲੋਕਾਂ ਦੇ ਵੱਲ ਜਿਹੜੀ ਇਹ ਇੱਕ ਮੈਸੇਜ ਹੈ ਵੀ ਪਤਾ ਨਹੀਂ ਸਰਕਾਰ ਦੀ ਤਰਫੋਂ ਉਹਨਾਂ ਦੇ ਨੁਮਾਇੰਦੇ ਕੰਮ ਕਰਵਾ ਰਹੇ ਆ।
ਜੀ।
ਸੋ ਮੈਂ ਸਾਰਿਆਂ ਨੂੰ ਆਸ਼ਵਾਸਨ ਦਵਾਉਂਦਾ ਵੀ ਜਿਹੜੇ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਗਲਤ ਕੰਮ ਹੋ ਰਿਹਾ, ਉਹ ਸਾਰਿਆਂ ਤੇ ਅਸੀਂ ਰੋਕ ਲਾਵਾਂਗੇ।
ਮੰਟੂ ਭਾਈ ਜੀ, ਪਿਛਲੀ ਵਾਰ ਦੇਖਿਆ ਗਿਆ ਇਹ ਸੇਮ ਇਦਾਂ ਦੀ ਟਿੱਪਰ ਸੀਗੀ, ਉਹਦੇ ਉੱਪਰ ਜੁਰਮਾਨਾ ਕੀਤਾ ਗਿਆ ਸੀਗਾ ਡਿਪਾਰਟਮੈਂਟ ਵੱਲੋਂ। ਅੱਜ ਡਿਪਾਰਟਮੈਂਟ ਕਹਿ ਰਿਹਾ ਕਿ ਇਹ ਜਾਇਜ਼ ਹੈਗਾ ਜੀ, ਕੀ ਕਹਿਣਾ ਚਾਹੁੰਦੇ ਹੋ?
ਚਲੋ ਕੋਈ ਨਹੀਂ, ਇਹਨਾਂ ਦੀ ਸੋਚ ਹੋਏਗੀ ਜਾਇਜ਼ ਹੈ, ਲੇਕਿਨ ਅਸੀਂ ਤੇ ਗੱਲ CM ਤੱਕ ਪਹੁੰਚਾਵਾਂਗੇ ਵੀ ਇਹ ਜਿਸ ਤਰ੍ਹਾਂ ਦਾ ਦੇਖਿਆ ਨਾ ਰਾਅ ਮਟੀਰੀਅਲ ਇਹਨਾਂ ਨੇ ਵਿੱਚ ਲੱਦਿਆ ਇਹਦੇ ਵਿੱਚ, ਕਿਆ ਇਹ ਵੈਲਿਡ ਹੈ? ਇਹ ਪੂਰੀ ਤਰ੍ਹਾਂ ਅਸੀਂ ਅਗਰ ਮਹਿਕਮੇ ਦਾ ਕੋਈ ਬੰਦਾ ਵੀ ਇਹਨਾਂ ਵਿੱਚ ਮਿਲੀ ਭੁਗਤ ਹੋਏਗੀ ਤਾਂ ਉਹਦੇ ਅਸੀਂ ਬਾਵਜੂਦ ਉਹਦੀ ਕਾਰਵਾਈ ਕਰਾਂਗੇ ਉਹਦੇ ਵਿਰੁੱਧ। ਸੋ ਜਿਹੜੇ ਵੀ ਕੋਈ ਡਿਪਾਰਟਮੈਂਟ ਦਾ ਬੰਦਾ ਇਹਨੇ ਮਾਈਨਿੰਗ ਜਿਹੜੇ ਮਾਫੀਆ ਨਾਲ ਰਲੇ ਦਾ ਹੋਏਗਾ, ਉਹਦੇ ਤੇ ਵੀ ਅਸੀਂ ਐਕਸ਼ਨ ਲਵਾਂਗੇ।
ਸਰ, ਪੰਜਾਬ ਦੇ ਵਿੱਚ ਇਸ ਵੇਲੇ ਸ਼ੱਕੀ ਵਿਅਕਤੀਆਂ ਦਾ ਬੜਾ ਰੌਲਾ ਹੈ, ਪੰਜਾਬ ਪਠਾਨਕੋਟ ਵਿੱਚ ਖਾਸ ਕਰਕੇ, ਕਿ ਲੱਗਦਾ ਨਹੀਂ ਕਿ ਇਸ ਰਸਤੇ ਦਾ ਇਸਤੇਮਾਲ ਜਿਹੜਾ ਉਹ ਸ਼ੱਕੀ ਵਿਅਕਤੀ ਕਰ ਸਕਦੇ ਨੇ ਜਿਹੜੇ J&K ਤੋਂ ਇੱਧਰ ਆ ਰਹੇ ਨੇ?
ਦੇਖਿਆ, ਮੈਂ ਉਹ ਵੀ ਇਸ ਗੱਲ ਤੋਂ ਮੈਂ ਹੈਰਾਨ ਹਾਂ, ਮੈਂ ਇੱਥੇ ਆ ਕੇ ਦੇਖ ਰਿਹਾ ਵੀ J&K ਦਾ ਹੀ ਹੱਦ ਹੈ ਜਿਹੜੀ, ਉੱਥੋਂ ਇਹ ਗੱਡੀਆਂ ਟਿੱਪਰ ਆ ਰਹੇ ਆ, ਨਾ ਇਹਨਾਂ ਦੀ ਕੋਈ ਜਾਂਚ ਪੜਤਾਲ ਲਈ ਇੱਥੇ ਇਸ ਤਰ੍ਹਾਂ ਹੀ ਗੱਡੀਆਂ ਨਿਕਲ ਰਹੀਆਂ।
ਜੀ।
ਸੋ ਮੇਰੇ ਕਹਿਣ ਦਾ ਮਤਲਬ ਵੀ ਇਸ ਤਰ੍ਹਾਂ ਦੀ ਘਟਨਾ ਵਾਪਰ ਸਕਦੀ ਹੈ, ਕੋਈ ਵੀ ਕੋਈ ਗਲਤ ਅਨਸਰ ਜਿਹੜਾ J&K ਤੋਂ ਪੰਜਾਬ ਦੇ ਵਿੱਚ ਇੰਟਰ ਆਰਾਮ ਨਾਲ ਹੋ ਸਕਦਾ, ਜਦ ਕਿ ਇਹ ਰਸਤਾ ਹੈ ਹੀ ਨਹੀਂ ਵੈਲਿਡ।
ਜੀ। ਜੀ।
ਅਗਰ ਤੁਸੀਂ J&K ਤੋਂ ਰਾਅ ਮਟੀਰੀਅਲ ਲਿਆਉਣਾ ਜਾਂ ਤੁਸੀਂ ਸੋਚਦੇ ਹੋ ਵੀ ਇਹ ਵੈਲਿਡ ਹੈ ਬਿਲਕੁਲ, ਤਾਂ ਤੁਸੀਂ ਸਹੀ ਰਸਤੇ ਆਓ ਨਾ। ਇਹ ਚੋਰ ਮੋਰੀ ਰਸਤੇ ਤੁਸੀਂ ਆ ਰਹੇ ਹੋ, ਇਹਦਾ ਮਤਲਬ ਜ਼ਰੂਰ ਕੁਛ ਨਾ ਕੁਛ ਤੁਹਾਡੇ ਵਿੱਚ ਕੋਈ ਆਪਣਾ ਨਾਕਾਮੀ ਹੈ।
ਜੀ।
ਸੋ ਅਗਰ ਆਉਣਾ ਤੁਸੀਂ ਸਹੀ ਰਸਤੇ ਤੇ ਆ ਕੇ J&K government ਨੂੰ ਤੁਸੀਂ ਆਪਣਾ ਜਿਹੜਾ ਤੁਹਾਡਾ ਟੈਕਸ ਆ ਤੁਸੀਂ ਦਿਓ ਆਪਣਾ, ਆਪਣਾ ਜਿਹੜਾ ਪੰਜਾਬ ਦਾ ਬੰਦਾ ਉਹ ਪੰਜਾਬ ਨੂੰ ਰੈਵਨਿਊ ਦਿਓ ਤੁਸੀਂ, ਤੇ ਆਪਣੇ ਇੰਡਸਟਰੀ ਨੂੰ ਤੁਸੀਂ ਚਲਾਓ, ਸਾਨੂੰ ਕੋਈ ਤਾਂ ਇਤਰਾਜ਼ ਨਹੀਂ।
ਠੀਕ ਹੈ। ਅਮਿਤ ਸਿੰਘ ਮੰਟੂ ਸੀਗੇ, ਗੱਲਬਾਤ ਕਰ ਰਹੇ ਸੀਗੇ। ਤਸਵੀਰਾਂ ਦਿਖਾ ਰਹੇ ਕਿ ਡਿਪਾਰਟਮੈਂਟ ਤੋਂ ਇੱਥੇ ਅਧਿਕਾਰੀ ਪਹੁੰਚੇ ਨੇ, ਉਹਨਾਂ ਵੱਲੋਂ ਇਸ ਵੇਲੇ ਜਿਹੜਾ ਆ ਉਹ ਟਿੱਪਰ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਉਹਨਾਂ ਵੱਲੋਂ ਫੀਤਾ ਮਾਰ ਕੇ ਚੈੱਕ ਕੀਤਾ ਜਾ ਰਿਹਾ ਕਿ ਮਾਲ ਕਿੰਨਾ ਇਸ ਵੇਲੇ ਇਸ ਟਿੱਪਰ ਦੇ ਵਿੱਚ ਭਰਿਆ ਗਿਆ। ਤਾਂ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਪਿਛਲੀ ਵਾਰ ਜਿਹੜਾ ਆ ਡਿਪਾਰਟਮੈਂਟ ਵੱਲੋਂ 1.25 ਲੱਖ ਦਾ ਜੁਰਮਾਨਾ ਦੋ ਟਿੱਪਰਾਂ ਨੂੰ ਕੀਤਾ ਗਿਆ ਸੀਗਾ ਔਰ ਉਸ ਤੋਂ ਬਾਅਦ ਜਿਹੜਾ ਉਹ ਟਿੱਪਰਾਂ ਨੂੰ ਜਿਹੜਾ ਭੇਜ ਦਿੱਤਾ ਗਿਆ ਸੀਗਾ। ਹੁਣ ਦੇਖਣਾ ਇਹ ਹੁੰਦਾ ਹੈ ਕਿ ਇਸ ਸਾਰੇ ਮਾਮਲੇ ਉੱਪਰ ਕਾਰਵਾਈ ਕੀ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਆਪਾਂ ਜਿਹੜੇ ਜੇਈ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਉਹ ਜਿਹੜੀ ਕਾਰਵਾਈ ਕਰਨ ਦੇ ਵਿੱਚ ਮਸਰੂਫ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਲਾਗੋਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਕਹਿ ਰਹੇ ਨੇ ਕਿ ਇਹਦੇ ਵਿੱਚ ਫਿਨਿਸ਼ ਗੁੱਡ ਆ, ਪਰ ਇਹ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿ RBM ਜਿਹੜਾ ਆ, ਰਿਵਰ ਬੈਡ ਮਟੀਰੀਅਲ ਜਿਹੜਾ ਇਸ ਟਿੱਪਰ ਦੇ ਵਿੱਚ ਭਰਿਆ ਹੋਇਆ ਹੈ ਔਰ ਡਿਪਾਰਟਮੈਂਟ ਜਿਹੜਾ ਇਸ ਉੱਪਰ ਪਰਦਾ ਪਾਉਂਦਾ ਹੋਇਆ ਨਜ਼ਰ ਆ ਰਿਹਾ। ਦੂਜੇ ਪਾਸੇ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਕਿ J&K ਦੇ ਵਿੱਚ ਸਿੱਧੇ ਤੌਰ ਤੇ ਪੁੱਟ ਕੇ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪੋਕਲੈਂਡ ਮਸ਼ੀਨਾਂ ਲੱਗੀਆਂ ਹੋਈਆਂ ਨੇ ਔਰ ਡਾਇਰੈਕਟ ਜਿਹੜਾ ਮਾਲ J&K ਤੋਂ ਪੰਜਾਬ ਦੇ ਵਿੱਚ ਐਂਟਰ ਕੀਤਾ ਜਾ ਰਿਹਾ। ਔਰ ਲਗਾਤਾਰ KRT News Network ਵੱਲੋਂ ਇਹ ਆਵਾਜ਼ ਜਿਹੜੀ ਚੱਕੀ ਜਾ ਰਹੀ ਹੈ, ਪਰ ਡਿਪਾਰਟਮੈਂਟ ਹਮੇਸ਼ਾ ਜਿਹੜਾ ਆ ਉਹ ਕਿਤੇ ਨਾ ਕਿਤੇ ਝੂਠ ਬੋਲਦਾ ਹੋਇਆ ਨਜ਼ਰ ਆਉਂਦਾ। ਜੇਈ ਸਾਹਿਬ ਮੌਕੇ ਤੇ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ ਇਸ ਬਾਰੇ।
ਜੀ ਸਰ, ਗੱਲ ਕਰਿਓ।
ਭਾਜੀ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਸੀਗਾ ਸਾਰਾ ਜੀ? ਇੱਥੇ ਟਿੱਪਰ ਇੱਕ ਰੋਕੀ ਹੋਈ ਹੈ, ਕੀ ਹੈਗਾ?
ਦੇਖੋ, ਟਿੱਪਰ ਰੋਕੀ ਆ, ਉਹਦਾ ਬਿੱਲ ਵਗੈਰਾ ਪੂਰਾ 300 ਫੁੱਟ ਹੈਗਾ ਜੀ, 300 ਫੁੱਟ ਹੀ ਮਤਲਬ ਕਿ ਮੇਜ਼ਰਮੈਂਟ ਕੀਤੀ ਗਈ ਹੈ ਤੁਹਾਡੇ ਸਾਹਮਣੇ, ਸਾਰੇ ਸਾਹਮਣੇ।
ਜੀ।
ਤੇ ਜਿੰਨੀ ਕੁਆਂਟਿਟੀ ਹੈਗੀ ਉਨੀ ਸੇਮ ਆਈ ਹੈ, 303 ਫੁੱਟ ਆਈ ਹੈ, 300 ਫੁੱਟ ਦਾ ਬਿੱਲ ਹੈਗਾ ਜੀ।
ਤੇ ਪਿਛਲੀ ਵਾਰ ਵੀ ਤੁਸੀਂ ਟਿੱਪਰਾਂ ਫੜੀਆਂ ਸੀਗੀਆਂ, ਉਹਨੂੰ ਜੁਰਮਾਨਾ ਕੀਤਾ ਗਿਆ ਸੀਗਾ, ਉਹਦਾ ਕੀ ਕਾਰਨ?
ਪਿਛਲੇ ਬਿੱਲ ਵਗੈਰਾ ਕੁਛ ਨਹੀਂ ਹੈਗਾ ਉਹਨਾਂ ਕੋਲ। ਇਸ ਟਾਈਮ ਸਾਰਾ ਬਿੱਲ ਵਗੈਰਾ, GST bill ਵਗੈਰਾ ਹੈਗਾ।
ਲਾਸਟ ਟਾਈਮ ਵੀ ਤੁਹਾਨੂੰ ਕਿਹਾ ਸੀਗਾ ਕਿ RBM ਦੇ ਉੱਪਰ GST ਲਾਗੂ ਹੁੰਦੀ ਹੈ।
ਦੇਖੋ, ਕੋਈ ਵੀ ਮਟੀਰੀਅਲ ਐਗਰੀਗੇਟ ਆ ਰਿਹਾ, ਕੁਛ ਵੀ ਆ ਰਿਹਾ ਮਟੀਰੀਅਲ, ਮਤਲਬ ਸਰਕਾਰ ਦੀ ਹੈਗਾ ਵਾ ਕਿ ਮਟੀਰੀਅਲ, ਕੋਈ ਵੀ ਮਟੀਰੀਅਲ ਆ ਰਿਹਾ, ਠੀਕ ਹੈ, ਉਹ GST bill ਤੇ ਆ ਸਕਦਾ।
ਜੀ, ਲਗਭਗ 1 ਘੰਟੇ ਤੋਂ 2 ਘੰਟੇ ਤੋਂ ਆਪਾਂ ਇੱਥੇ ਮੌਜੂਦ ਹੈਗੇ ਆ। ਟਿੱਪਰਾਂ ਮੰਨ ਲਓ ਕਿ ਜੇ ਸਹੀ ਨੇ, ਇੱਧਰੋਂ ਆ ਰਹੀਆਂ ਨੇ, ਫਿਰ ਬਾਕੀ ਟਿੱਪਰਾਂ ਵਾਪਸ ਕਿਉਂ ਮੁੜ ਜਾਂਦੀਆਂ?
ਦੇਖੋ, ਉਹ ਚੀਜ਼ ਉਹਨਾਂ ਨੂੰ ਪਤਾ, ਡਰਾਈਵਰ ਨੂੰ ਪਤਾ ਕਿਉਂ ਮੁੜੀਆਂ, ਉਹਦੇ ਬਾਰੇ ਕੁਛ ਨਹੀਂ ਕਹਿ ਸਕਦੇ।
ਤੁਸੀਂ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਲੇਟ ਹੋ, ਕਾਰਨ ਕੀ ਹੈ?
ਦੇਖੋ, ਇੱਕ ਆਪਣਾ ਦਫ਼ਤਰ ਦੀ ਹੈ ਮਸ਼ੀਨ ਵਗੈਰਾ ਖਰਾਬ ਹੋਈ, ਚੈੱਕ ਪੋਸਟ ਦੀ, ਸਹੀ ਕਰਾਉਣ ਗਈ।
ਇਹ ਗੱਲ ਤੇ ਨਹੀਂ ਤੁਸੀਂ ਪਹਿਲਾਂ ਫੋਨ ਕਰਕੇ ਫੇਰ ਹੀ ਆਉਂਦੇ ਹੋ ਕਿ ਡਿਪਾਰਟਮੈਂਟ ਨੂੰ, ਤੁਸੀਂ ਆਪਣੀ ਗੱਡੀਆਂ ਪਿੱਛੇ ਰੋਕ ਲਓ?
ਨਹੀਂ, ਇਦਾਂ ਦਾ ਕੁਛ ਨਹੀਂ ਹੈਗਾ।
ਮੈਨੂੰ ਇਦਾਂ ਹੀ ਲੱਗਦਾ ਹਮੇਸ਼ਾ।
ਇਦਾਂ ਦਾ ਕੁਛ ਨਹੀਂ ਹੈਗਾ, ਇਦਾਂ ਦਾ ਕੁਛ ਨਹੀਂ ਹੈਗਾ।
ਜੀ।
ਹਾਂਜੀ।
ਤੇ ਜੇ ਸਵੇਰੇ ਆਪਾਂ ਇੱਥੇ ਆਏ ਹਾਂ, ਕੋਈ ਬੂਥ ਤੇ ਕੋਈ ਬੰਦਾ ਨਹੀਂ ਬੈਠਾ ਹੋਇਆ, ਟਿੱਪਰਾਂ ਪਾਰ ਜਾ ਰਹੀਆਂ, ਕੋਈ ਚੈੱਕ ਨਹੀਂ ਕਰ ਰਿਹਾ।
ਇਹ ਕਰ ਰਹੇ ਚੈੱਕ। ਇਸ ਲਈ ਕੀ ਹੈ, ਮਸ਼ੀਨ ਵਗੈਰਾ ਖਰਾਬ ਹੋਈ, ਉਹਨੂੰ ਰਿਪਲੇਸ ਕਰਾਉਣ ਵਾਸਤੇ ਗਈ, ਉਹ ਤੋਂ ਬਾਅਦ ਮੁੰਡਾ ਆ ਗਿਆ ਦੁਬਾਰਾ।
ਜੀ।
ਹਾਂਜੀ।
ਤੇ ਇਹ ਟਿੱਪਰ ਦਾ ਕੋਈ ਕਾਰਵਾਈ ਕਰ ਰਹੇ ਹੋ ਤੁਸੀਂ?
ਦੇਖੋ, ਉਹ ਕਹਿ ਰਹੇ ਮਟੀਰੀਅਲ ਵਗੈਰਾ, GST ਵਗੈਰਾ ਜਿੰਨਾ ਹੈ ਬਿੱਲ ਵਗੈਰਾ ਸਹੀ ਆ, ਬਾਕੀ ਜੋ ਵੀ ਕਹਿਣਗੇ।
ਇਸ ਰਸਤੇ ਦਾ ਇਸਤੇਮਾਲ ਕਰ ਸਕਦੇ ਨੇ ਟਿੱਪਰ ਵਾਲੇ ਜਾਂ ਨਹੀਂ, ਇਸ ਗੱਲ ਦਾ ਜਵਾਬ ਦਿਓ।
ਉਹ ਰਸਤੇ ਦਾ ਬਾਰੇ ਕੁਝ ਕਹਿ ਨਹੀਂ ਸਕਦੇ, ਨਾਕਾ ਜਿਹੜਾ ਹੈਗਾ ਵਾ।
ਹਮੇਸ਼ਾ ਤੁਸੀਂ ਇਹੀ ਕਹਿੰਦੇ ਹੋ ਕਿ ਕੁਛ ਨਹੀਂ ਕਹਿ ਸਕਦੇ, ਕਹੋਗੇ ਕਦੋਂ ਤੁਸੀਂ?
ਦੇਖੋ, ਰਸਤੇ ਦਾ ਰੈਵਨਿਊ ਰਿਕਾਰਡ ਕੋ ਰੈਵਨਿਊ ਹੈਗਾ, ਲੀਗਲ ਹੈ, ਇਲੀਗਲ ਆ।
ਜੀ।
ਸਾਡਾ ਮਹਿਕਮੇ ਕੋ ਹੈਗਾ, ਮਤਲਬ ਸਾਡਾ ਇਹਨਾਂ ਨਾਕਾ ਐਸਟੈਬਲਿਸ਼ ਹੋਇਆ, ਉਹਦੀ ਪਰਮਿਸ਼ਨ ਵਗੈਰਾ ਹੈਗੀ, ਉਹ ਤੁਹਾਨੂੰ ਮਿਲ ਸਕਦੀ ਹੈ, ਜਦੋਂ ਮਰਜ਼ੀ ਮਿਲ ਸਕਦੀ ਹੈ।
ਇਹਨਾਂ ਦਾ ਕਹਿਣਾ ਕਿ ਇਹ ਜਿਹੜਾ ਇਹ ਟਿੱਪਰ ਹੈਗਾ, ਇਹ ਲੀਗਲ ਹੈ ਔਰ ਡਿਪਾਰਟਮੈਂਟ ਕਿਤੇ ਨਾ ਕਿਤੇ ਆਪਣੀ ਗੱਲ ਜਿਹੜੀ ਹੈ ਦਬਾਉਂਦਾ ਹੋਇਆ ਨਜ਼ਰ ਆਉਂਦਾ। ਇਲੀਗਲ ਕੰਮ ਜਿਹੜੇ ਕੀਤੇ ਜਾਂਦੇ ਨੇ, ਰਸਤੇ ਬਾਰੇ ਹਮੇਸ਼ਾ ਜੇਈ ਜਿਹੜੇ ਜੇਈ ਹੋਣ ਚਾਹੇ ਐਸਡੀਓ ਹੋਣ, ਕੁਝ ਵੀ ਬੋਲਣਾ ਨਹੀਂ ਚਾਹੁੰਦੇ। ਉਹਨਾਂ ਨੂੰ ਉਹ ਕਹਿੰਦੇ ਕਿ ਇਹ ਡਿਪਾਰਟਮੈਂਟ ਜਿਹੜਾ ਅਲੱਗ ਹੈ, ਪਰ ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਜਿਹੜਾ ਡਿਪਾਰਟਮੈਂਟ ਕਿਤੇ ਨਾ ਕਿਤੇ ਗਲਤ ਕੰਮ ਨੂੰ ਹੱਲਾਸ਼ੇਰੀ ਦਿੰਦਾ ਹੋਇਆ ਨਜ਼ਰ ਆ ਰਿਹਾ। ਹੁਣ ਦੇਖਣਾ ਇਹ ਹੋਏਗਾ ਕਿ ਇਹ ਕੰਮ ਕਦੋਂ ਤੱਕ ਇੱਦਾਂ ਹੀ ਜਿਹੜਾ ਆ ਉਹ ਜਾਰੀ ਰਹੇਗਾ। ਸਹਿਯੋਗੀ ਰਿੱਕੀ ਮਨਹਾਸ ਨਾਲ ਮੈਂ ਲੱਕੀ ਸਰੋਜ, KRT news, Sujanpur.